ਔਰ ਇਹਦੇ 'ਚ ਆ ਹੁਣ ਡਰਾਮੇ ਕਰਨ ਲੱਗੇ ਆ। ਜੇ ਉਦੋਂ ਹੀ ਜਦੋਂ ਬਰਗਾੜੀ ਇਹ ਕਾਂਡ ਹੋਇਆ, ਬੁਰਜ ਜਵਾਹਰ ਸਿੰਘ ਵਾਲੇ ਤੋਂ ਸਰੂਪ ਚੋਰੀ ਹੋਏ ਆ, ਜੇ ਉਦੋਂ ਹੀ ਸਖਤ ਤੇ ਟਾਈਮ ਤੇ ਕਾਰਵਾਈ ਕੀਤੀ ਹੁੰਦੀ ਤੇ ਆਹ ਦਿਨ ਨਹੀਂ ਵੇਖਣੇ ਪੈਣੇ ਸੀ, ਕਿਸੇ ਦਾ ਹੌਸਲਾ ਹੀ ਨਹੀਂ ਪੈਣਾ ਸੀ। ਆਹ ਗੁਰੂ ਸਾਹਿਬ ਦੇ ਜਿਹੜੇ ਪਹਿਲੇ 267 ਸਰੂਪ ਆ, ਉਹ ਕਿੱਥੇ ਗਏ? ਔਰ ਵੱਡੀ ਸਾਜ਼ਿਸ਼ ਹੈ ਸੰਗਤ ਜੀ, ਮੈਂ ਤੁਹਾਨੂੰ ਦੱਸਾਂ, ਇਹ ਸਾਡੀ ਗੁਰਬਾਣੀ ਨੂੰ ਭੰਨਣ ਦੀ ਕੋਸ਼ਿਸ਼।
कि गुरु गोबिंद सिंह जी मर्यादा पुरुषोत्तम रामचंद्र जी के जो बड़े पुत्र लव थे, उनके वंशज हैं गुरु गोबिंद सिंह जी।
ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਆਪ ਖੁਦ ਲਿਖਿਆ ਹੈ ਵੀ ਸਾਡੀ ਜਿਹੜੀ ਸੋਢੀ ਬੰਸ ਹੈ, ਇਹ ਸਾਡੀ ਬੰਸਾਵਲੀ ਜਿਹੜੀ ਹੈ, ਉਹ ਰਾਮਚੰਦਰ ਜੀ ਦੇ ਵੱਡੇ ਪੁੱਤਰ ਲਵ ਦੇ ਨਾਲ ਜਾ ਕੇ ਜੁੜਦੀ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਖੁਦ ਗੋਬਿੰਦ ਰਾਮਾਇਣ ਲਿਖੀ।
ਸਾਲ 2015 'ਚ ਵਾਪਰੀਆਂ ਬੇਅਦਬੀ ਅਤੇ ਗੋਲੀकांड ਦੀਆਂ ਘਟਨਾਵਾਂ ਦੀ ਜਾਂਚ ਅਜੇ ਤੱਕ ਜਾਰੀ ਹੈ। ਭਾਵੇਂ ਕਿ ਇਸ ਨੂੰ ਬੀਤਿਆਂ ਅੱਜ 5 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਹੈ, ਪਰ ਫਿਰ ਵੀ ਇੱਕੋ ਜਵਾਬ ਮਿਲ ਰਿਹਾ ਹੈ ਕਿ ਜਾਂਚ ਜਾਰੀ ਹੈ। ਖੈਰ, ਅੱਜ ਇਹ ਸਵਾਲ ਪੈਦਾ ਹੁੰਦਾ ਹੈ ਕਿ ਹਰ ਵਾਰ ਕੁਝ ਹੀ ਸਮੇਂ ਦੇ ਫਰਕ ਤੇ ਹਮੇਸ਼ਾ ਸਿੱਖ ਧਰਮ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈ? ਕੁਝ ਸਮਾਂ ਬੀਤਦਾ ਨਹੀਂ ਕਿ ਜਾਂ ਤਾਂ ਕਿਸੇ ਪਾਸੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਵਾਪਰ ਜਾਂਦੀ ਹੈ ਤੇ ਜਾਂ ਫਿਰ ਕੋਈ ਵਿਵਾਦਿਤ ਬਿਆਨ ਜਾਰੀ ਕਰ ਦਿੱਤਾ ਜਾਂਦਾ ਹੈ। ਤੇ ਕੁਝ ਸਮਾਂ ਬਿਆਨਬਾਜ਼ੀਆਂ ਹੁੰਦੀਆਂ ਨੇ, ਸਿਆਸੀ ਲੋਕ ਰੋਟੀਆਂ ਸੇਕਦੇ ਨੇ, ਫਿਰ ਗੋਗਲਿਆਂ ਤੋਂ ਮਿੱਟੀ ਝਾੜ ਲਈ ਜਾਂਦੀ ਹੈ। ਨਤੀਜਾ ਸਿਫਰ ਦੇ ਬਰਾਬਰ ਰਹਿ ਜਾਂਦਾ ਹੈ। ਪਹਿਲਾਂ ਗੱਲ ਤਾਜ਼ਾ ਮਾਮਲੇ ਦੀ ਕਰਾਂਗੇ ਤਾਂ ਲਗਭਗ ਸਾਰਿਆਂ ਨੂੰ ਯਾਦ ਹੀ ਹੋਵੇਗਾ ਕਿ ਕੁਝ ਦਿਨ ਪਹਿਲਾਂ ਅਕਾਲੀ ਆਗੂਆਂ ਵੱਲੋਂ ਪਟਿਆਲਾ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਸੀ। ਇਸ ਦਾ ਕਾਰਨ ਸੀ ਪਟਿਆਲਾ ਦੇ ਪਿੰਡ ਕਲਿਆਣ ਦੇ ਗੁਰਦੁਆਰਾ ਸ਼੍ਰੀ ਅਰਦਾਸਪੁਰ ਤੋਂ ਚੋਰੀ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ। ਅਕਾਲੀ ਆਗੂਆਂ ਨੇ ਪ੍ਰਦਰਸ਼ਨ ਕਰਦਿਆਂ ਖੂਬ ਸੱਤਾਧਾਰੀ congress ਪਾਰਟੀ ਤੇ ਸਿਆਸੀ ਵਾਰ ਕੀਤੇ। ਹਾਲਾਂਕਿ ਇਸ ਦੌਰਾਨ ਇਸ ਮੌਕੇ ਬੋਲਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਇਸ ਮਾਮਲੇ ਤੇ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ।
ਕਿ ਚੰਦੂ ਮਾਜਰਾ ਵੱਲੋਂ ਖੂਬ ਬਿਆਨਬਾਜ਼ੀਆਂ ਕੀਤੀਆਂ ਗਈਆਂ ਤੇ ਸੱਤਾਧਾਰੀ congress ਪਾਰਟੀ ਤੇ ਗੰਭੀਰ ਦੋਸ਼ ਲਾਏ ਗਏ। ਐਸੇ ਤਰ੍ਹਾਂ ਹੀ ਜੇ ਹੁਣ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਦੀ ਕਰੀਏ ਤਾਂ ਉਹਨਾਂ ਕਿਹਾ ਕਿ ਉਹ ਸਿਆਸਤ ਕਰਨ ਲਈ ਇੱਥੇ ਨਹੀਂ ਆਏ, ਉਹ ਦਰਦ ਸਮਝ ਕੇ ਇੱਥੇ ਆਏ ਹਨ। ਉਹਨਾਂ ਕਿਹਾ ਕਿ ਇੰਨਾ ਲੰਮਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਅੱਜ ਕੁਝ ਨਹੀਂ ਹੋਇਆ। ਪਿੰਡ ਕਲਿਆਣ 'ਚ ਗੁਰਦੁਆਰਾ ਸਾਹਿਬ ਅੰਦਰੋਂ ਸਰੂਪ ਚੋਰੀ ਹੋਏ ਤੇ ਅਕਾਲੀ ਦਲ ਕਾਰਵਾਈ ਨਾ ਕਰਨ ਦੇ ਦੋਸ਼ ਲਗਾਉਂਦਿਆਂ ਪ੍ਰਦਰਸ਼ਨ ਕਰ ਰਿਹਾ ਹੈ। ਇੰਨਾ ਹੀ ਨਹੀਂ, ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੀ Aam Admi Party ਵੀ ਇਸ ਮਾਮਲੇ 'ਚ ਪਿੱਛੇ ਨਹੀਂ ਰਹੀ। ਜੀ ਹਾਂ, ਤੁਸੀਂ ਠੀਕ ਸੁਣਿਆ, Aam Admi Party ਆਗੂਆਂ ਵੱਲੋਂ ਵੀ ਇਸ ਤੇ ਸਿਆਸੀ ਬਿਆਨਬਾਜ਼ੀਆਂ ਕੀਤੀਆਂ ਗਈਆਂ ਹਨ। ਇਸ ਮੌਕੇ ਬੋਲਦਿਆਂ Aam Admi Party ਦੇ ਸੀਨੀਅਰ ਆਗੂ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਨੂੰ ਸਾਨੂੰ ਅਤੇ ਗੁਰੂ ਸਾਹਿਬ ਨੂੰ ਖਿਡੌਣਾ ਬਣਾ ਲਿਆ ਗਿਆ। ਇਸ ਮੌਕੇ ਬੋਲਦਿਆਂ ਸ਼੍ਰੋਮਣੀ ਅਕਾਲੀ ਦਲ ਤੇ ਵੀ ਸੰਧਵਾਂ ਨੇ ਤਿੱਖੇ ਵਾਰ ਕੀਤੇ।
29 ਨੂੰ ਜਾ ਕੇ ਸਰਕਾਰ ਹਿਲਦੀ ਹੈ, ਕੀ ਗੱਲ ਬਈ? ਕੋਈ ਨਿੱਕੀ ਜਿਹੀ ਘਟਨਾ ਹੋ ਜੇ, ਸਾਰਾ ਕੁਝ ਹਿਲਾ ਦਿੰਦੇ ਆ ਇਹ। ਪੈਸੇ ਉੱਥੋਂ ਕਿੱਥੋਂ ਲੈ ਕੇ ਕੇਰਲਾ ਤੋਂ ਲਿਆਂਦੇ? ਉਹ ਨਿਹੰਗ ਸਿੰਘ ਦੀ ਇੱਕ ਤਕਰਾਰ ਹੋ ਗਈ ਪੁਲਿਸ ਨਾਲ, ਸਾਰਾ ਕੁਝ ਛਾਣਤਾ। ਕੀ ਗੱਲ, ਸਾਡੇ ਗੁਰੂ ਨੂੰ ਗੁਰੂ ਨਹੀਂ ਸਮਝਦੇ? ਔਰ ਇਹਦੇ 'ਚ ਆ ਹੁਣ ਡਰਾਮੇ ਕਰਨ ਲੱਗੇ ਆ। ਜੇ ਉਦੋਂ ਹੀ ਜਦੋਂ ਬਰਗਾੜੀ ਇਹ ਕਾਂਡ ਹੋਇਆ, ਬੁਰਜ ਜਵਾਹਰ ਸਿੰਘ ਵਾਲੇ ਤੋਂ ਸਰੂਪ ਚੋਰੀ ਹੋਏ ਆ, ਜੇ ਉਦੋਂ ਹੀ ਸਖਤ ਤੇ ਟਾਈਮ ਤੇ ਕਾਰਵਾਈ ਕੀਤੀ ਹੁੰਦੀ ਤੇ ਆਹ ਦਿਨ ਨਹੀਂ ਵੇਖਣੇ ਪੈਣੇ ਸੀ, ਕਿਸੇ ਦਾ ਹੌਸਲਾ ਹੀ ਨਹੀਂ ਪੈਣਾ ਸੀ। ਅਸੀਂ ਇਹਦੇ 'ਚ ਇਹ ਸਾਡੀ ਡਿਊਟੀ ਹੈ, ਤੁਸੀਂ ਸਾਡੀ ਡਿਊਟੀ ਲਾਈ ਹੈ। ਇਹ ਨਹੀਂ ਹੈ ਕਿ ਡਿਊਟੀ ਲਾਉਣ ਆਈ ਹੈ, ਇਹ ਸਾਡੇ ਸਿੱਖਾਂ ਦਾ ਫਰਜ਼ ਬਣਦਾ ਸਾਰਿਆਂ ਦਾ। ਔਰ ਅਸੀਂ ਨਹੀਂ ਚੁੱਪ ਕਰਕੇ ਬਹਿਣਾ ਉਨੀ ਦੇਰ ਤੱਕ, ਭਾਵੇਂ ਜੋ ਮਰਜ਼ੀ ਕਰਨਾ ਪਵੇ, ਜੋ ਮਰਜ਼ੀ ਕੁਰਬਾਨੀ ਦੇਣੀ ਪਵੇ। ਆਹ ਹੁਣ ਡਰਾਮੇ ਕਰਨ ਲੱਗੇ ਉੱਥੇ ਬੈਠੇ ਐਸਐਸਪੀ ਦਫ਼ਤਰ ਦੇ ਸਾਹਮਣੇ। ਇਹ ਸਾਰੇ ਰਲ ਕੇ ਹੋ ਰਿਹਾ। ਆ ਗੁਰੂ ਸਾਹਿਬ ਦੇ ਜਿਹੜੇ ਪਹਿਲੇ 267 ਸਰੂਪ ਹੈ, ਉਹ ਕਿੱਥੇ ਗਏ? ਔਰ ਵੱਡੀ ਸਾਜ਼ਿਸ਼ ਹੈ ਸੰਗਤ ਜੀ, ਮੈਂ ਤੁਹਾਨੂੰ ਦੱਸਾਂ, ਇਹ ਸਾਡੀ ਗੁਰਬਾਣੀ ਨੂੰ ਭੰਨਣ ਦੀ ਕੋਸ਼ਿਸ਼ ਹੈ। ਇਹ ਆਪਾਂ ਨੂੰ ਸਤਰਕ ਹੋਣਾ ਪੈਣਾ। ਗੁਰੂ ਸਾਹਿਬ ਦੇ ਵਿੱਚ ਕੋਈ ਆਲਟਰੇਸ਼ਨ ਕਰਨਾ ਚਾਹੁੰਦੀਆਂ ਕਈ ਜਥੇਬੰਦੀ, ਕਈ ਲੋਕ ਸਾਨੂੰ ਦੁਵਿਧਾ 'ਚ ਪਾਉਣਾ ਚਾਹੁੰਦੇ ਆ, ਸਾਡਾ ਮੋਹ ਗੁਰੂ ਨਾਲੋਂ ਤੋੜਨਾ ਚਾਹੁੰਦੇ, ਸਾਨੂੰ ਦੂਰ ਕਰਨਾ ਚਾਹੁੰਦੇ ਆ।
ਉਹਦੀ ਕਿਉਂ ਨਹੀਂ ਹੋਈ ਜਾਂਚ 267 ਸਰੂਪਾਂ ਦੀ? ਜਿਹੜੇ ਉੱਥੋਂ ਸਾਡੇ ਜ਼ਿਲ੍ਹੇ ਚੋਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਕੋਰਟ ਅੱਜ ਸੁਬਾਹ ਮੈਂ ਪਤਾ ਕੀਤਾ, ਕੋਟਕਪੂਰੇ ਵੀ ਇੱਕ 4-5 ਸਾਲ ਪਹਿਲਾਂ ਦੀ ਗੱਲ ਹੈ, ਮੈਨੂੰ ਅੱਜ ਦੱਸਿਆ ਉਹਨਾਂ ਨੇ, ਕਹਿੰਦੇ ਗੁਰੂ ਸਾਹਿਬ ਦਾ ਸਰੂਪ ਇੱਕ ਚੋਰੀ ਹੋ ਗਿਆ ਤੇ ਉੱਥੋਂ ਆਪਦੇ ਆਪਦੇ ਕੋਲੋਂ ਕੋਈ ਸਰੂਪ ਹੋਰ ਰੱਖ ਗਏ ਉੱਥੇ, ਜਿਹਦੇ ਤੇ ਗੁਰਬਾਣੀ ਦੇ ਭੰਨ ਤੋੜ ਕੀਤੀ ਗਈ ਸੀ, ਵਿੱਚ ਮਿਲਾਵਟ ਕੀਤੀ ਸੀ। ਸੋ ਇਹ ਸਾਜ਼ਿਸ਼ ਹੋ ਰਹੀ ਹੈ, ਆਪਾਂ ਸਾਰਿਆਂ ਨੂੰ ਸਤਰਕ ਹੋਣਾ ਪਊਗਾ ਔਰ ਜਿਹੜੀਆਂ ਆਪਣੇ ਚ ਕਾਲੀਆਂ ਭੇਡਾਂ ਉਹਨਾਂ ਨੂੰ ਪਛਾਣਨਾ ਪੈਣਾ। ਕੋਈ ਕਹਿ ਦਿੰਦਾ Love Khush ਦੀ ਔਲਾਦ ਹੈ, ਕੋਈ ਕੁਛ ਕਹੀ ਜਾਂਦਾ। ਸੋ ਸੰਗਤ ਜੀ, ਗੁਰੂ ਦੇ ਸਿਰਫ ਆਪਣਾ ਜਿਹੜਾ ਰਾਹ ਦਸੇਰਾ ਉਹ ਗੁਰੂ ਹੈ। ਆ ਜਿਹੜੇ ਆਪਦੇ ਬਣੇ ਫਿਰਦੇ ਨਾ, ਕੋਈ ਮੁੱਖ ਮੰਤਰੀ ਬਣ ਗਿਆ, ਕੋਈ ਪ੍ਰਧਾਨ ਮੰਤਰੀ ਬਣ ਗਿਆ, ਇਹ ਆਪਾਂ ਨੂੰ ਗੁਰੂ ਤੋਂ ਉੱਤੇ ਨਹੀਂ ਗਏ। ਸਾਡੇ ਲਈ ਸਾਰਾ ਕੁਝ ਗੁਰੂ ਹੈ। ਅਸੀਂ ਠੋਕਰ ਮਾਰਦੇ ਇਹਨਾਂ ਦੇ ਐਮਐਲਏ ਨੂੰ, ਅਸੀਂ ਠੋਕਰ ਮਾਰਦੇ ਇਹਨਾਂ ਦੀ ਵਜ਼ੀਰੀਆਂ ਨੂੰ। ਸਾਨੂੰ ਕੋਈ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਸਾਨੂੰ ਸਾਡੇ ਗੁਰੂ ਦੀ ਲੋੜ ਹੈ। ਡਰਾਮੇ ਕੀਤੇ ਇਹਨਾਂ ਨੇ। ਮੈਂ ਤਾਂ ਨਾ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਹਜੇ ਵੀ ਆ ਜਿਹਨੂੰ ਉਹ ਪਿਤਾ ਜੀ ਕਹਿੰਦੇ ਉਹਦੇ ਮਗਰ ਜਾਣ ਵਾਲਿਆਂ ਨੂੰ ਆਪਦੇ ਲੀਡਰ ਮੰਨੀ ਜਾਂਦੇ ਆ। ਕਿੰਨੇ ਲੋਕ ਸ਼ਹੀਦ ਕਰਤੇ ਪੰਜਾਬ ਦੇ ਸਿੱਖਾਂ ਤੇ ਹੀ ਪਾਤਾ ਬੇਅਦਬੀ ਦਾ ਜਿਹੜਾ ਇਲਜ਼ਾਮ ਸਿੱਖਾਂ ਤੇ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਬੱਚਿਆਂ ਨੂੰ ਆਈਐਸਆਈ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਆ ਬਦਲ ਗਿਆ ਨੇ, ਹੁਣ ਆ ਡਰਾਮਾ ਕਰਨ ਲੱਗੇ ਉੱਥੇ ਵੀ ਸੀਬੀਆਈ ਤੁਹਾਡੇ ਕੋਲੇ ਆ, ਸੈਂਟਰ ਦੀਆਂ ਏਜੰਸੀਆਂ ਤੁਹਾਡੇ ਮੋਦੀ ਕੋਲੇ ਆ, ਉਹਦਾ ਤੁਸੀਂ ਲੋਕਾਂ ਦੇ ਘਰਾਂ 'ਚ ਵੜ ਗਏ। ਸਾਡੇ ਐਮਐਲਏ ਦਾ ਜਿਹੜਾ ਮੇਰੇ ਤੋਂ ਪਹਿਲਾਂ ਐਮਐਲਏ ਸੀ, ਉਹਦਾ ਕੁੱਤਾ ਗਵਾ ਗਿਆ ਸੀ। ਇੱਕ ਹਫ਼ਤੇ ਦੇ ਵਿੱਚ ਕੁੱਤਾ ਲੱਭ ਲਿਆ ਸੀ ਇਹਨਾਂ ਨੇ, ਜਿਹਨਾਂ ਦੀ ਨੀਤ ਹੋਵੇ। ਇਹ ਬਦਨੀਤੇ ਨੇ, ਇਹ ਸਿਰਫ ਤੇ ਸਿਰਫ ਆਪਾਂ ਨੂੰ ਲੜਾ ਕੇ ਪਿੰਡਾਂ ਦੇ ਵਿੱਚ ਅੱਗ ਲਵਾ ਕੇ ਆਪ 5 ਸਾਲ ਉਹ ਲੁੱਟਦਾ, 5 ਸਾਲ ਉਹ ਲੁੱਟਦਾ।
ਇੰਨਾ ਹੀ ਨਹੀਂ, ਇਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਵੀ ਸਖਤ ਪ੍ਰਤੀਕਿਰਿਆ ਦਿੱਤੀ ਗਈ।
ਬੜੇ ਦੁੱਖ ਦੀ ਗੱਲ ਹੈ ਕਿ ਪਿਛਲੇ ਕਾਫੀ ਟਾਈਮ ਤੋਂ, ਮੈਨੂੰ ਲੱਗਦਾ 25-30 ਦਿਨ ਮਹੀਨੇ ਵਾਂਗੂ ਹੋ ਗਿਆ, ਔਰ ਇੱਕ ਬਹੁਤ ਹੀ ਪੁਰਾਤਨ ਜਿਹੜੀ ਗੁਰੂ ਮਹਾਰਾਜ ਦਾ ਪਾਵਨ ਸਰੂਪ ਸੀ, ਬੜੇ ਛੋਟੇ ਆਕਾਰ ਦਾ ਸੀ। ਇਸ ਤਰ੍ਹਾਂ ਦੇ ਸਰੂਪ ਤਾਂ ਸਾਰੇ, ਮੈਂ ਕਹਿੰਦਾ 4-5 ਸਰੂਪ ਸਾਰੇ ਹੋਣਗੇ। ਉਹ ਬੜੀ ਇੱਕ ਇਤਿਹਾਸਕ ਸਰੂਪ ਗੁਰੂ ਮਹਾਰਾਜ ਦਾ ਉੱਥੇ ਰੱਖਿਆ ਸੀ, ਉਹ ਚੋਰੀ ਹੋ ਗਿਆ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ 20 ਤਰੀਕ ਨੂੰ ਤਾਂ ਪਤਾ ਵੀ ਲੱਗ ਗਿਆ ਸੀ, ਲੇਕਿਨ ਅੱਜ ਕਿੰਨੇ ਦਿਨ ਹੋ ਗਏ, ਤਕਰੀਬਨ 20 ਦਿਨ ਹੋ ਗਏ, ਅਜੇ ਤੱਕ ਜਿਹੜੀ ਸਰਕਾਰ ਨੇ, ਮੈਂ ਖੁਦ ਵੀ ਉੱਥੇ ਗੁਰਦੁਆਰਾ ਸਾਹਿਬ ਜੋ ਕਲਿਆਣ ਦਾ ਪਿੰਡ ਦਾ ਗੁਰਦੁਆਰਾ, ਉੱਥੇ ਮੈਂ ਗਿਆ ਸੀ ਔਰ ਸਾਰਾ ਮੌਕਾ ਵੀ ਦੇਖ ਕੇ ਆਇਆ, ਉੱਥੇ ਦੀ ਪ੍ਰਬੰਧਕ ਕਮੇਟੀ ਨੂੰ ਵੀ ਅਸੀਂ ਮਿਲ ਕੇ ਆਏ ਸੀ, ਔਰ ਆਈਜੀ ਜਿਹੜੇ ਨੇ ਸਾਡੇ ਇਸ ਜ਼ੋਨ ਦੇ ਪਟਿਆਲਾ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਕਿ ਇਹਨੂੰ ਜਲਦ ਤੋਂ ਜਲਦੀ ਜਿਹੜਾ ਉਹ ਜੋ ਪਾਵਨ ਸਰੂਪ ਹੈ ਗੁਰੂ ਮਹਾਰਾਜ ਦਾ ਔਰ ਉਹਨੂੰ ਲੱਭਿਆ ਜਾਵੇ। ਲੇਕਿਨ ਇਹਦੇ ਵਿੱਚ ਬੜੀ ਅਣਗਹਿਲੀ ਜਿਹੜੀ ਹੈ ਉਹ ਪੰਜਾਬ ਸਰਕਾਰ ਵੱਲੋਂ ਵਰਤੀ ਜਾਈ ਹੈ।
ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਿਆਸੀ ਧਿਰਾਂ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਹਨ, ਪਰ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਆਏ ਦਿਨ ਕੋਈ ਨਾ ਕੋਈ ਬੇਅਦਬੀ ਮਾਮਲਾ ਸਾਹਮਣੇ ਆਉਂਦਾ ਹੈ ਤੇ ਕਦੇ ਬੇਅਦਬੀ ਕਰਨ ਵਾਲਾ ਦਿਮਾਗੀ ਪਰੇਸ਼ਾਨ ਕਹਿ ਦਿੱਤਾ ਜਾਂਦਾ ਹੈ ਜਾਂ ਫਿਰ ਕਦੇ ਕੁਝ ਹੋਰ, ਤੇ ਗੋਂਗਲੂਆਂ ਤੋਂ ਮਿੱਟੀ ਝਾੜ ਲਈ ਜਾਂਦੀ ਹੈ। ਨਕੋਦਰ ਕਾਂਡ ਵਾਪਰਿਆ ਤਾਂ ਉਸ ਸਮੇਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਗਨ ਭੇਟ ਕਰ ਦਿੱਤੇ ਗਏ ਤੇ ਉਸ ਤੋਂ ਬਾਅਦ 4 ਨੌਜਵਾਨ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਕੇ ਜਾਨ ਗਵਾ ਬੈਠੇ। ਤੇ ਅੱਜ ਤੱਕ ਪੀੜਤਾਂ ਨੂੰ ਇੱਕੋ ਜਵਾਬ ਸੁਣਨ ਨੂੰ ਮਿਲ ਰਿਹਾ ਹੈ ਕਿ ਭਾਈ ਜਾਂਚ ਜਾਰੀ ਹੈ। ਫਿਰ ਸਾਲ 2015 'ਚ ਵਾਪਰੀਆਂ ਬੇਅਦਬੀ ਦੀਆਂ ਘਟਨਾਵਾਂ, ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੋਏ ਤੇ ਫਿਰ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਤੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੀਆਂ ਸਿੱਖ ਸੰਗਤਾਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ। ਕਈ ਨੌਜਵਾਨ ਮਾਰੇ ਗਏ ਤਾਂ ਕਈ ਜ਼ਖਮੀ ਹੋ ਗਏ। ਅੱਜ ਤੱਕ ਇੱਕੋ ਹੀ ਜਵਾਬ ਮਿਲ ਰਿਹਾ ਹੈ ਕਿ ਭਾਈ ਜਾਂਚ ਚੱਲ ਰਹੀ ਹੈ, ਪਰ ਜਾਂਚ ਚੱਲ ਹੀ ਰਹੀ ਹੈ। ਇਹ ਤਾਂ ਸਨ ਉਹ ਮਾਮਲੇ ਜਿਸ 'ਚ ਸ਼ਰੇਆਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਪਰ ਜੇ ਗੱਲ ਕਰੀਏ ਬਿਆਨੀ ਹਮਲਿਆਂ ਦੀ ਤਾਂ ਇਹਨਾਂ ਦੀ ਵੀ ਕੋਈ ਥੋੜ ਨਹੀਂ ਹੈ। ਦਿਨ ਚੜ੍ਹਦਾ ਹੈ ਤਾਂ ਕਿਸੇ ਨਾ ਕਿਸੇ ਰਾਜਨੀਤਿਕ ਆਗੂ ਜਾਂ ਕਿਸੇ ਗਾਇਕ ਦਾ ਅਜਿਹਾ ਗੀਤ ਜਾਂ ਬਿਆਨ ਸਾਹਮਣੇ ਆ ਖੜਦਾ ਹੈ ਕਿ ਬਿਨਾਂ ਕਿਸੇ ਦੀਆਂ ਭਾਵਨਾਵਾਂ ਦਾ ਧਿਆਨ ਦਿੱਤਿਆਂ ਸ਼ਰੇਆਮ ਅਪਸ਼ਬਦ ਬੋਲੇ ਜਾਂਦੇ ਹਨ। ਮਾਮਲਾ ਭਖਦਾ ਹੈ ਤੇ ਮਾਫੀ ਮੰਗ ਕੇ ਮਾਮਲਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ। ਹੁਣ ਜੇ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਲਗਭਗ ਸਾਰਿਆਂ ਨੇ ਹੀ ਉਹ ਬਿਆਨ ਸੁਣਿਆ ਹੋਵੇਗਾ ਜਿਸ 'ਚ ਵਿਵਾਦਿਤ ਜਥੇਦਾਰ ਗਿਆਨੀ ਇਕਬਾਲ ਸਿੰਘ ਸ਼ਰੇਆਮ ਗੁਰੂ ਗੋਬਿੰਦ ਸਿੰਘ ਜੀ ਨੂੰ Love Khush ਦੀ ਸੰਤਾਨ ਦੱਸ ਰਹੇ ਹਨ। ਜ਼ਿਕਰੇ ਖਾਸ ਹੈ ਕਿ ਗਿਆਨੀ ਇਕਬਾਲ ਸਿੰਘ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਹਨ ਤੇ ਜੇਕਰ ਅਜਿਹੇ ਜ਼ਿੰਮੇਵਾਰ ਇਨਸਾਨ ਹੀ ਅਜਿਹੀਆਂ ਬਿਆਨਬਾਜ਼ੀਆਂ ਕਰਨ ਲੱਗ ਜਾਣ ਤਾਂ ਆਮ ਲੋਕਾਂ ਤੋਂ ਕੀ ਉਮੀਦ ਰੱਖੀ ਜਾ ਸਕਦੀ ਹੈ, ਇਹ ਸਾਰਿਆਂ ਨੂੰ ਪਤਾ ਹੈ।
आज का दिन तो इतना सौभाग्यशाली है जिसका वर्णन नहीं हो सकता। तख्त श्री हरमंदिर पटना साहब के जथेदार के तौर पर मोदी जी ने हमको स्वयं यहाँ आमंत्रित किया है और क्योंकि गुरु गोबिंद सिंह जी मर्यादा पुरुषोत्तम रामचंद्र जी के जो बड़े पुत्र लव थे, उनके वंशज हैं गुरु गोबिंद सिंह जी, और कुशु के वंशज हैं गुरु नानक देव जी बेदी थे, और सोढी जो है गुरु गोबिंद सिंह जी वो लव के वंशज हैं। तो हमारे तो पूर्वज थे, तो अपने पूर्वज मर्यादा रामचंद्र जी के जो जन्मभूमि है वहाँ का जो भूमि पूजन हो रहा है और वहाँ का नींव रखा जा रहा है, भव्य मंदिर जो कि पूरी दुनिया में हिंदुस्तान की एक अलग शान होगी, शोभा होगी। जैसे हिंदुस्तान पहले विश्व गुरु रहा और मोदी जी उसी ओर लगे हुए हैं कि फिर हिंदुस्तान को विश्व गुरु के रूप में उसको स्थापित करना है। तो उसके लिए जो भगवान रामचंद्र जी का ये जो भव्य मंदिर बनेगा, ये पूरी दुनिया में एक अलौकिक होगा।
ਹੁਣ ਜੇ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਰੀਏ ਤਾਂ ਉਹਨਾਂ ਵੀ ਇੱਕ ਅਜਿਹਾ ਹੀ ਵਿਵਾਦਿਤ ਬਿਆਨ ਦਿੱਤਾ ਸੀ। ਜੀ ਹਾਂ, ਪੀਐਮ ਦਾ ਕਹਿਣਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇੱਕ ਰਾਮਾਇਣ ਲਿਖੀ ਗਈ ਹੈ ਤੇ ਇਸ ਦਾ ਨਾਮ ਉਹਨਾਂ ਨੇ ਗੋਬਿੰਦ ਰਾਮਾਇਣ ਦੱਸਿਆ।
ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਖੁਦ ਗੋਬਿੰਦ ਰਾਮਾਇਣ ਲਿਖੀ।
ਇਹ ਬਿਆਨ ਜਾਰੀ ਹੋਇਆ ਤੇ ਹੁਣ ਇਸ ਦਾ ਵਿਰੋਧ ਵੀ ਹੋ ਰਿਹਾ ਹੈ। ਪਿਛਲੇ ਦਿਨੀ ਜਿੱਥੇ ਸੰਤ ਸਿਪਾਹੀ ਸਿੱਖ ਜਥੇਬੰਦੀ ਦੇ ਆਗੂ ਭਾਈ ਦਵਿੰਦਰ ਸਿੰਘ ਨੇ ਇਸ ਦਾ ਵਿਰੋਧ ਕੀਤਾ, ਉੱਥੇ ਹੀ ਜਲੰਧਰ 'ਚ ਵੀ ਪ੍ਰਧਾਨ ਮੰਤਰੀ ਅਤੇ ਗਿਆਨੀ ਇਕਬਾਲ ਸਿੰਘ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ।
ਸਿੱਖ ਤਾਲਮੇਲ ਕਮੇਟੀ, ਸਿੱਖ ਐਕਸ਼ਨ ਕਮੇਟੀ ਜਲੰਧਰ ਵੱਲੋਂ ਅੱਜ ਅਸੀਂ ਜੋ ਪਿਛਲੇ ਦਿਨੀ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦਾ ਸ਼ਿਲਾਨਿਆਸ ਦੇ ਟਾਈਮ ਦੇ ਉੱਤੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸ਼ਬਦ ਬੋਲੇ ਗਏ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੋਬਿੰਦ ਰਮਾਇਣ ਲਿਖੀ ਸੀ। ਇਹ ਇਤਿਹਾਸ ਵਿੱਚ ਕਿਤੇ ਵੀ ਦਰਜ ਨਹੀਂ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਬਿੰਦ ਰਮਾਇਣ ਲਿਖੀ ਸੀ। ਇਸ ਗੱਲ ਦੇ ਨਾਲ ਸਾਡੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਇਸ ਲਈ ਨਰਿੰਦਰ ਮੋਦੀ ਜੀ ਨੂੰ, ਭਾਰਤ ਦੇ ਪ੍ਰਧਾਨ ਮੰਤਰੀ ਨੂੰ ਸਿੱਖ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਆ। ਤੇ ਨਾਲ ਹੀ ਮੈਂ ਕਹਿੰਦਾ ਕੌਮ ਦੇ ਗਦਾਰ ਸਾਬਕਾ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਗਿਆਨੀ ਇਕਬਾਲ ਸਿੰਘ ਜੀ, ਇਹਨਾਂ ਨੇ ਉੱਥੇ ਕਿਹਾ ਕਿ ਜੋ ਸਿੱਖ ਕੌਮ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ Love Khush ਦੀ ਅੰਸ਼ ਵੰਸ਼ ਆ। ਤੇ ਇਦਾਂ ਦੇ ਕੌਮ ਦੇ ਗਦਾਰਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਾਜਿਆ ਹੋਇਆ ਤੇ ਅਸੀਂ ਸਾਡੀ ਮਾਤਾ ਸਾਹਿਬ ਕੌਰ ਤੇ ਸਾਡੇ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੇ ਅਸੀਂ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਆ। ਤੇ ਜੇ ਤੁਸੀਂ ਇਦਾਂ ਦੀਆਂ ਹਰਕਤਾਂ ਤੋਂ ਬਾਜ ਨਾ ਆਏ, ਅਸੀਂ ਖਾਲਸਾਈ ਰਹੁ ਰੀਤਾਂ ਦੇ ਨਾਲ ਤੁਹਾਨੂੰ ਜਵਾਬ ਦੇਵਾਂਗੇ। ਤੇ ਮੈਂ ਸਾਰੀ ਸਿੱਖ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ 4 ਦਿਨ ਹੋ ਗਏ ਬਿਆਨ ਆਏ ਨੂੰ, ਪੰਜਾਬ ਦੇ ਵਿੱਚ ਕੋਈ ਵੀ ਸਿੱਖ ਜਥੇਬੰਦੀ, ਕੋਈ ਵੀ ਡੇਰੇ ਦਾ ਆਗੂ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਣੀ ਕਿਰਤ ਬਿਰਤ ਚਲਾਉਂਦੇ ਨੇ, ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ। ਜਦ ਕੋਈ ਛੋਟਾ ਬੰਦਾ ਕੋਈ ਗਲਤੀ ਨਾਲ ਬਿਆਨ ਦੇ ਦਿੰਦਾ ਤੇ ਇਹ ਫੜ ਦੇਣੀ ਬਿਆਨ ਦਿੰਦੇ ਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਤੇ ਅੱਜ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੀ ਕੌਮ ਲਈ ਮਾੜੇ ਸ਼ਬਦ ਬੋਲੇ ਨੇ, ਕਿ ਅੱਜ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ? ਜੇ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤੇ ਸਵੇਰੇ ਪੱਗ ਬੰਨਣ ਲੱਗੇ ਸ਼ੀਸ਼ੇ 'ਚ ਦੇਖਿਓ ਕਿ ਇਹ ਜਿਹੜੀ ਪੱਗ ਦਿੱਤੀ ਹੋਈ, ਜਿਹੜੇ ਗੁਰੂ ਨੇ ਦਿੱਤੀ ਹੋਈ ਆ, ਤੁਸੀਂ ਉਹਦੇ ਲਈ ਬੋਲਣਾ ਛੱਡ ਦਿੱਤਾ। ਕੋਈ ਸ਼ਰਮ ਕਰੋ ਮਾੜੀ ਮੋਟੀ। ਜੇ ਤੁਹਾਡੇ 'ਚ ਅਣਖ ਗੈਰਤ, ਜੇ ਤੁਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੇ ਇਸ ਕੌਮ ਦੇ ਗਦਾਰ ਦੇ ਪੁਤਲੇ ਫੂਕੇ ਜਾਣ।
ਇਸ ਮਾਮਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੋਂਗੋਵਾਲ ਨੇ ਵੀ ਸਖਤ ਪ੍ਰਤੀਕਿਰਿਆ ਦਿੱਤੀ ਹੈ। ਲੋਂਗੋਵਾਲ ਨੇ ਇਸ ਬਿਆਨ ਦੀ ਕੜੇ ਸ਼ਬਦਾਂ 'ਚ ਨਿੰਦਾ ਕੀਤੀ ਹੈ।
ਭਾਵਨਾ ਬਹੁਤ ਵੀ ਠੇਸ ਪਹੁੰਚੀ ਹੈ। ਅਜਿਹੀਆਂ ਗੱਲਾਂ ਕਰਕੇ ਜਿਹੜੇ ਅਸੀਂ ਅਜਿਹੀਆਂ ਬੇਬੁਨਿਆਦ ਗੱਲਾਂ ਕੀਤੀਆਂ ਜਾਂਦੀਆਂ ਨੇ, ਇਹ ਬਹੁਤ ਹੀ ਘਿਨਾਉਣੀਆਂ ਨੇ। ਸਾਨੂੰ ਸਾਰੇ ਸਿੱਖ ਕੌਮ ਨੂੰ ਇਹਦੀ ਜਿਹੜੀ ਹੈ ਡਟ ਕੇ ਜਿਹੜਾ ਇਹਦਾ ਵਿਰੋਧ ਵੀ ਕਰਨਾ ਚਾਹੀਦਾ, ਇਹਦੀ ਘੋਰ ਘੋਰ ਸਾਨੂੰ ਨਿੰਦਿਆ ਵੀ ਕਰਨੀ ਚਾਹੀਦੀ ਹੈ, ਜਿਹੜੀ ਹੈ ਇਹ ਐਸੇ ਬੇਤੁਕੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ।
ਕੀ ਇਹ ਮਾਮਲਾ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ
ਅਕਾਲ ਤਖਤ ਸਾਹਿਬ ਜਥੇਦਾਰ ਜੀ ਨੇ, ਉਹ ਆਪ ਦੱਸਣਗੇ।
ਖੈਰ, ਇਹ ਬਿਆਨਬਾਜ਼ੀਆਂ ਲਗਾਤਾਰ ਜਾਰੀ ਹਨ। ਇਸ ਦੇ ਚਲਦਿਆਂ ਹੁਣ ਅਦਾਕਾਰ ਦੀਪ ਸਿੱਧੂ ਨੇ ਵੀ ਇਸ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਸਿੱਧੂ ਦਾ ਕਹਿਣਾ ਹੈ ਕਿ ਪੰਜਾਬ ਅੰਦਰ ਕੋਈ ਵੀ ਮਾਮਲਾ ਬੜੀ ਜਲਦੀ ਤੂਲ ਫੜਦਾ ਹੈ ਤੇ ਫਿਰ ਸ਼ਾਂਤ ਹੋ ਜਾਂਦਾ ਹੈ।
ਇੱਕ ਮੁੱਦਾ ਪੰਜਾਬ 'ਚ ਬਹੁਤ ਭਖਿਆ ਹੋਇਆ ਤੇ ਹੌਲੀ ਹੌਲੀ ਉਹਨੇ ਫੇਰ ਨਿਕਲ ਜਾਣਾ, ਕਿਉਂਕਿ ਸਾਡੀ ਆਦਤ ਆ, ਅਸੀਂ ਕਦੇ ਇੱਕ ਮੁੱਦੇ ਨੂੰ, ਕਦੇ ਦੂਜੇ ਮੁੱਦੇ ਨੂੰ, ਕਦੇ ਤੀਜੇ ਮੁੱਦੇ ਨੂੰ, ਕਦੇ ਐਂ ਚੌਥੇ ਨੂੰ ਚੱਕ ਲੈਂਦੇ ਆ, ਪਰ ਉਹਨਾਂ ਨੂੰ ਸਮੁੱਚਤਾ 'ਚ ਨਹੀਂ ਦੇਖਦੇ। ਜਦੋਂ ਤੱਕ ਅਸੀਂ ਸਮੁੱਚਤਾ 'ਚ ਮੁੱਦਿਆਂ ਨੂੰ ਵਿਚਾਰਾਂਗੇ ਨਹੀਂ ਤਾਂ ਸਾਡੇ ਕੋਲੇ ਹੱਲ ਨਹੀਂ ਲੱਭਣਾ ਸਾਨੂੰ ਕੋਈ, ਜਾਂ ਜਦੋਂ ਤੱਕ ਸਿਰ ਜੋੜ ਕੇ ਨਹੀਂ ਬੈਠਾਂਗੇ ਸਾਨੂੰ ਕੋਈ ਹੱਲ ਨਹੀਂ ਲੱਭਣਾ। ਸੋ ਇਸ ਕਰਕੇ ਜਿਹੜੀ ਮੈਂ ਗੱਲ ਕਰਨ ਜਾ ਰਿਹਾ, 267 ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਸਿੰਗ ਆ। ਹੁਣ ਉਹ ਮਿਸਿੰਗ ਆ ਜਿਹੜੇ, ਉਹ ਹਜੇ ਤੱਕ ਨਾ ਤਾਂ ਕੋਈ ਅਥਾਰਟੀ ਉਹਦਾ ਜਵਾਬ ਦੇਣ ਵਾਸਤੇ ਤਿਆਰ ਆ, ਨਾ ਹੀ ਕੋਈ SGPC ਦਾ ਮੈਂਬਰ ਉਹਦਾ ਜਵਾਬ ਦੇਣ ਵਾਸਤੇ ਤਿਆਰ ਆ। ਬਾਈ ਜੀ, ਗੱਲ ਇਹ ਆ, ਉਹ ਸਰੂਪ ਹੈ ਨਾ ਜਿਹੜੇ, ਉਹ ਫਾਸਲਾ ਤੈਅ ਕਰ ਗਏ ਆ ਪੰਜਾਬ ਤੋਂ ਨਾਗਪੁਰ ਤੱਕ ਦਾ। ਹੁਣ ਤੁਸੀਂ ਇਹ ਦੇਖ ਲਓ, ਜੇ ਉੱਥੋਂ ਤੱਕ ਗੱਲ ਪਹੁੰਚ ਗਈ ਆ, ਫੇਰ ਸਾਡੇ ਪੱਲੇ ਕੀ ਰਹਿ ਗਿਆ? ਸਾਡੇ ਪੱਲੇ ਕੁਛ ਨਹੀਂ ਰਿਹਾ ਫਿਰ। ਸੋ ਇਸ ਕਰਕੇ ਸਭ ਤੋਂ ਇੰਪੋਰਟੈਂਟ ਗੱਲ ਇਹ ਆ, ਪਛਾਣੋ ਵੀ ਸਾਡਾ ਇਤਿਹਾਸ ਬਦਲਿਆ ਜਾ ਰਿਹਾ, ਸਾਡੇ ਗ੍ਰੰਥਾਂ ਨੂੰ ਬਦਲਿਆ ਜਾ ਰਿਹਾ, ਸਾਡੀ ਐਜੂਕੇਸ਼ਨ ਨੂੰ ਬਦਲਿਆ ਜਾ ਰਿਹਾ। ਤੁਸੀਂ ਇੱਕ ਮੇਰੀ ਅਰਦਾਸ ਆ ਸੰਗਤ ਨੂੰ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹਦੇ ਜਿਹਦੇ ਕੋਲੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਪੁਰਾਣੀ ਪਈ ਆ ਜਾਂ ਗੁਟਕਾ ਸਾਹਿਬ ਪਿਆ, ਉਹਨੂੰ ਸਾਂਭ ਕੇ ਰੱਖ ਲਓ। ਕਿਸੇ ਨੂੰ ਨਹੀਂ ਦੇਣਾ ਵੀ ਇਹਦਾ ਸੰਸਕਾਰ ਹੋ ਜੇ, ਕਿਉਂਕਿ ਇਹ ਬਹੁਤ ਵੱਡੀ ਸਾਜ਼ਿਸ਼ ਆ ਇੱਕ। ਇਸ ਸਾਜ਼ਿਸ਼ ਨੂੰ ਅਸੀਂ ਸਾਰੇ ਜਦੋਂ ਤੱਕ ਮਿਲ ਕੇ ਨਹੀਂ ਲੜਦੇ, ਇਸ ਸਾਜ਼ਿਸ਼ ਦੇ ਅਗੇਂਸਟ ਅਸੀਂ ਖੜੇ ਨਹੀਂ ਹੁੰਦੇ, ਉਦੋਂ ਤੱਕ ਇਹ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਕਿਉਂਕਿ ਤੁਸੀਂ ਇਹ ਦੇਖੋ, ਜਿਹੜੇ ਹਥਿਆਰਾਂ ਦੀ ਲੜਾਈ ਹੈ ਨਾ ਜਿਹੜੀ, ਉਹ ਬਾਹਲੀ ਦੇਰ ਤੱਕ ਨਹੀਂ ਲੜੀ ਜਾ ਸਕਦੀ ਹੁੰਦੀ। ਹਥਿਆਰਾਂ ਦੀ ਲੜਾਈ ਇੱਕ ਜਗ੍ਹਾ ਆ ਕੇ ਖਤਮ ਹੋ ਜਾਂਦੀ ਆ। ਉਸ ਤੋਂ ਬਾਅਦ ਸਾਡੀ ਲੀਡਰਸ਼ਿਪ ਨੇ ਸਾਨੂੰ ਕੋਈ ਨਵੇਂ ਪੈਂਤਰੇ ਦੇਣੇ ਹੁੰਦੇ ਆ, ਸਾਨੂੰ ਕੋਈ ਨਵੀਂ ਰਣਨੀਤੀ ਘੜਨੀ ਹੁੰਦੀ ਆ। ਪਰ ਸਾਡੀ ਤਾਂ ਲੀਡਰਸ਼ਿਪ ਹੀ ਹੈ ਨਹੀਂ, ਨਾ ਸਾਡੇ ਕੋਲੇ ਰਾਜਸੀ ਲੀਡਰ ਆ, ਨਾ ਸਾਡੇ ਕੋਲੇ ਤੁਸੀਂ ਇਹ ਕਹਿ ਲਓ ਵੀ ਧਾਰਮਿਕ ਲੀਡਰ ਆ। ਜਿਹੜੇ ਰਾਜਸੀ ਲੀਡਰ ਆ ਉਹ ਦਿੱਲੀ ਦੀ ਗੁਲਾਮੀ ਕਰਦੇ ਆ, ਉਹਨਾਂ ਦਾ ਪਾਣੀ ਭਰਦੇ ਆ। ਜਿਹੜੇ ਧਾਰਮਿਕ ਲੀਡਰ ਆ ਉਹ ਸਾਡੇ ਜਿਹੜੇ ਉੱਥੇ ਸੂਬੇ 'ਚ ਬੈਠੇ ਲੀਡਰ ਆ, ਉਹਨਾਂ ਦਾ ਪਾਣੀ ਭਰਦੇ ਆ। ਹੁਣ ਅਸੀਂ ਕਿਹਦੇ ਕਿਹਦੇ ਕੋਲੋਂ ਆਸ ਰੱਖਾਂਗੇ? ਸੋ ਮੈਂ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਇਹ ਆ ਵੀ ਤੁਸੀਂ ਸਾਰੇ ਜਦੋਂ ਤੱਕ ਸਮੂਹਕ ਰੂਪ 'ਚ ਖੜੇ ਨਹੀਂ ਹੁੰਦੇ, ਜਾਗਰੂਕ ਨਹੀਂ ਹੁੰਦੇ, ਇਹਦਾ ਹੱਲ ਐਜੂਕੇਸ਼ਨ, ਮਾਡਰਨ ਐਜੂਕੇਸ਼ਨ ਵੀ ਨਹੀਂ ਆ। ਇਹਦਾ ਹੱਲ ਸਾਡੀਆਂ ਰਵਾਇਤਾਂ, ਸਾਡੀ ਰਵਾਇਤੀ ਐਜੂਕੇਸ਼ਨ, ਸਾਡੇ ਰਵਾਇਤੀ ਆਦਰਸ਼, ਜਿਹੜੇ ਗੁਰੂ ਸਾਹਿਬਾਨਾਂ ਨੇ ਸਾਨੂੰ ਆਦਰਸ਼ ਦਿੱਤੇ ਸੀ, ਉਹੀ ਆ। ਆਪਦੇ ਆਪ ਨੂੰ ਜਾਗਰੂਕ ਕਰੋ, ਆਪਦੇ ਆਪ ਨੂੰ ਇਸ ਲੜਾਈ ਲਈ ਤਿਆਰ ਕਰੋ, ਕਿਉਂਕਿ ਇਹ ਲੜਾਈ ਮੇਰੇ ਇਕੱਲੇ ਦੀ ਨਹੀਂ ਆ, ਇਹ ਲੜਾਈ ਸਾਰੇ ਪੰਜਾਬ ਦੀ, ਸਾਡੀ ਪੰਜਾਬੀਅਤ ਦੀ ਤੇ ਸਾਰੀ ਕੌਮ ਦੀ ਲੜਾਈ ਆ ਜੀ। ਤੇ ਮੇਰੇ ਲਈ ਕੋਈ ਮੇਰਾ ਅਕਾਲੀਆਂ ਨਾਲ ਵੈਰ ਨਹੀਂ ਆ, ਕੋਈ ਮੇਰਾ ਹੋਰ ਬੀਜੇਪੀ, congress ਜਾਂ ਜਿਹੜਾ ਆਪ ਪਾਰਟੀ ਨਾਲ ਵੈਰ ਨਹੀਂ ਆ। ਮੇਰੀ ਲੜਾਈ ਜਿਹੜੀ ਆ ਮੇਰੀ ਕੌਮ ਖਾਤਰ ਹੈ ਜੀ, ਉਹਨਾਂ ਖਾਤਰ ਖੜੇ ਆ ਅਸੀਂ। ਤੇ ਜਿਹੜੀ ਪਾਰਟੀ, ਚਾਹੇ ਬੀਜੇਪੀ, ਅਕਾਲੀ, congress, ਆਪ, ਇਹਦੇ ਅਗੇਂਸਟ ਕੋਈ ਗੱਲ ਕਰੂਗੀ, ਅਸੀਂ ਉਹਨਾਂ ਨੂੰ ਭੰਡਾਂਗੇ ਤੇ ਅਸੀਂ ਉਹਦੀ ਨਿੰਦਿਆ ਕਰਾਂਗੇ ਤੇ ਅਸੀਂ ਆਪਦੀ ਰਣਨੀਤੀ ਵੀ ਘੜਾਂਗੇ, ਨਵੇਂ ਪੈਂਤਰੇ ਵੀ ਘੜਾਂਗੇ। ਕਿਉਂਕਿ ਤੁਸੀਂ ਇਹ ਦੇਖੋ, ਅਸੀਂ ਆਪਦੀਆਂ ਹੀ ਲੱਤਾਂ ਖਿੱਚਣ ਲੱਗ ਜਾਂਦੇ ਆ। ਉਹ ਯਾਰ, ਇਹ ਤਾਂ ਦੇਖ ਲਓ ਗੱਲ ਕੀ ਹੋ ਰਹੀ ਆ। ਗੱਲ ਮੈਂ ਬੀਜੇਪੀ ਦੀ ਸਪੋਰਟ ਕੀਤੀ ਕਿ ਸਨੀ ਬਾਈ ਦੀ ਸਪੋਰਟ ਕੀਤੀ ਨਹੀਂ ਹੋ ਰਹੀ। ਗੱਲ ਕੋਈ ਬਾਹਲੀ ਵੱਡੀ ਆ, ਲੜਾਈ ਬਾਹਲੀ ਵੱਡੀ ਆ। ਸੋ ਹੋਰ ਹੀ ਪਾਸੇ ਤੁਰੇ ਫਿਰਦੇ ਆ ਪਤੰਦਰੋ। ਅਸਲ ਗੱਲ ਤੇ ਆਓ, ਅਸਲ ਗੱਲ ਨੂੰ ਪਛਾਣੋ, ਅਸਲ ਲੜਾਈ ਨੂੰ ਪਛਾਣੋ। ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਰਦਾਸ ਆ। ਬਾਕੀ ਹੋਰ ਬਥੇਰੀਆਂ ਗੱਲਾਂ ਜਿਹੜੀਆਂ ਆਪਾਂ ਕਰਾਂਗੇ, ਪਰ ਅੱਜ ਇੱਕ ਛੋਟਾ ਜਿਹਾ
ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੋਂਗੋਵਾਲ ਵੀ ਭੜਕ ਉੱਠੇ ਹਨ ਅਤੇ ਉਹਨਾਂ ਅਜਿਹੀਆਂ ਬਿਆਨਬਾਜ਼ੀਆਂ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਪਿਛਲੇ ਦਿਨਾਂ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਜੋ ਮਸਲਾ ਚੱਲਿਆ ਸੀ ਕਿ ਉੱਥੋਂ ਗੁੰਮ ਹੋਏ ਨੇ, ਸਾਡੀ ਜੋ ਪਬਲੀਕੇਸ਼ਨ ਦੇ ਵਿੱਚ ਉਹ ਮਾਮਲਾ ਚੱਲ ਰਿਹਾ ਹੈ, ਉਹਦੇ ਸੰਬੰਧੀ ਕਈ ਲੋਕ ਬੜੀ ਸੋਸ਼ਲ ਮੀਡੀਆ ਦੇ ਉੱਤੇ ਮਨ ਘੜਤ ਬਿਆਨਬਾਜ਼ੀ ਕਰ ਰਹੇ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਦੀਆਂ ਔਰ ਕੋਸ਼ਿਸ਼ਾਂ ਜਿਹੜੀਆਂ ਨੇ ਹੋ ਰਹੀਆਂ ਨੇ। ਆ ਹੁਣੀ ਹੁਣੀ ਇੱਕ ਹਰਦੀਪ ਸਿੰਧੂ ਨਾਂ ਦਾ ਵਿਅਕਤੀ ਹੈ, ਦੀਪ ਸਿੱਧੂ ਨਾਂ ਦਾ ਵਿਅਕਤੀ ਹੈ, ਉਹਨਾਂ ਨੇ ਬਿਲਕੁਲ ਬੜੀ ਨਿਰਮੂਲ ਸਾਡੇ ਜਿਹੜੇ ਇਲਜ਼ਾਮ ਲਾਏ ਨੇ। ਉਹਦੇ ਵਿੱਚ ਮੈਂ ਸੁਣਿਆਗਾ ਕਿ ਸੋਸ਼ਲ ਮੀਡੀਆ ਤੇ ਲਾਈਵ ਹੋਇਆਗਾ ਉਹ ਕਿ ਪਾਵਨ ਸਰੂਪ ਜਿਹੜੇ ਨੇ ਨਾਗਪੁਰ ਭੇਜੇ ਗਏ ਨੇ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਇਲਜ਼ਾਮਬਾਜ਼ੀਆਂ ਲਾਉਂਦੇ ਨੇ ਔਰ ਸ਼੍ਰੋਮਣੀ ਕਮੇਟੀ ਦੇ ਵਿਰੁੱਧ ਬੋਲਦੇ ਨੇ, ਮੈਂ ਉਹਨਾਂ ਨੂੰ ਸਖਤ ਸ਼ਬਦਾਂ ਵਿੱਚ ਤਾੜਨਾ ਕਰਦਾ ਕਿ ਇਹਨਾਂ ਤੋਂ ਬਾਜ਼ ਆ ਜਾਓ। ਅਸੀਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ ਜਿਹੜੀਆਂ ਇਸ ਗਲਤ ਇਸ ਤਰ੍ਹਾਂ ਦੀਆਂ ਲਾਈਵ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਵੱਲੋਂ ਬੋਲਦੇ ਨੇ, ਭਾਵੇਂ ਕੋਈ ਵੀ ਦੋਸ਼ੀ ਹੈ ਉਹਨੂੰ ਬਖਸ਼।
ਜ਼ਿਕਰੇ ਖਾਸ ਹੈ ਕਿ ਇਸ ਬਿਆਨ ਦੇ ਵਾਇਰਲ ਹੋਣ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਵੱਲੋਂ ਵੀ ਆਪਣਾ ਸਪਸ਼ਟੀਕਰਨ ਦਿੱਤਾ ਗਿਆ, ਜਿਸ 'ਚ ਉਹ ਕਹਿ ਰਹੇ ਹਨ ਕਿ ਇਹ ਗੱਲ ਦਸਮ ਗ੍ਰੰਥ 'ਚ ਲਿਖੀ ਗਈ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਆਪ ਖੁਦ ਲਿਖਿਆ ਹੈ ਵੀ ਸਾਡੀ ਜਿਹੜੀ ਸੋਢੀ ਬੰਸ ਹੈ, ਇਹ ਸਾਡੀ ਬੰਸਾਵਲੀ ਜਿਹੜੀ ਹੈ ਉਹ ਰਾਮਚੰਦਰ ਜੀ ਦੇ ਵੱਡੇ ਪੁੱਤਰ ਲਵ ਦੇ ਨਾਲ ਜਾ ਕੇ ਜੁੜਦੀ ਹੈ। ਲਵ ਤੋਂ ਇਹ ਆਰੰਭ ਹੁੰਦੀ ਹੈ ਤੇ ਸਾਡੀ ਬੰਸਾਵਲੀ ਜੁੜਦੀ ਹੈ।
ਤੇ ਉਹ ਇਸ ਗੱਲ ਤੇ ਗੁਰੂ ਸਾਹਿਬ ਨੇ ਆਪ ਲਿਖਿਆ, ਉਹ 'ਚ ਕਿਸੇ ਦੀ ਕੋਈ ਗੱਲ ਨਹੀਂ। ਤੇ ਜਿਹੜੇ ਲੋਕ ਪੜ੍ਹੇ ਲਿਖੇ ਨੇ, ਜਿਹੜੇ ਸਮਝਦਾਰ ਨੇ, ਜਿਨ੍ਹਾਂ ਨੂੰ ਸੋਝੀ, ਉਹ ਕੋਈ ਨਹੀਂ ਬੋਲਦਾ। ਤੇ ਜਿਨ੍ਹਾਂ ਨੂੰ ਪਤਾ ਨਹੀਂ ਹੈ, ਜਿਨ੍ਹਾਂ ਨੂੰ ਇੱਕ ਤਾਂ ਉਹ ਬੋਲਦੇ ਆ, ਕਈ ਆਪਦੀ ਮਸ਼ਹੂਰੀ ਵਾਸਤੇ ਬੋਲਦੇ ਨੇ, ਕਈ ਪੈਸਿਆਂ ਦੇ ਲਾਲਚ ਨੂੰ ਬੋਲਦੇ ਨੇ, ਉਹ ਕਈ ਤਰ੍ਹਾਂ ਦੇ ਲੋਕ ਬੋਲਣ ਵਾਲੇ ਹੈਗੇ ਨੇ। ਪਰ ਇਸ ਗੱਲ ਨੂੰ ਜਿਹੜਾ ਦਸਮ ਪਾਤਸ਼ਾਹ ਦੀ ਬਾਣੀ ਤੇ ਕਿੰਤੂ ਪਰੰਤੂ ਕਰਨਾ ਜਿਹੜਾ ਹੈ ਨਾ, ਇਹ ਬੋਲਣਾ ਬਹੁਤ ਗਲਤ ਹੈ।
ਪਰ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਦਸਮ ਗ੍ਰੰਥ ਦਾ ਕਰ ਰਹੇ ਹੋ, ਪਰ ਦਸਮ ਗ੍ਰੰਥ ਨੂੰ ਐਸਜੀਪੀਸੀ ਜਾਂ ਅਕਾਲ ਤਖਤ ਸਾਹਿਬ ਤਾਂ ਮਾਨਤਾ ਹੀ ਨਹੀਂ ਦਿੰਦੇ।
ਨਹੀਂ, ਕੋਈ ਨਹੀਂ ਮੰਨਦਾ, ਕੋਈ ਨਹੀਂ ਮਾਨਤਾ ਦਿੰਦੇ। ਜੇ ਮਾਨਤਾ ਦਿੰਦੇ ਆ ਤਾਂ ਹੀ ਤਾਂ ਦਰਸ਼ਨ ਸਿੰਘ ਰਾਜੂ ਨੂੰ ਛੇਕਿਆ ਅਕਾਲ ਤਖਤ ਤੋਂ।
ਤਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪਿਛਲੇ ਲੰਮੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਆਉਂਦੇ ਹਨ ਤੇ ਲੰਮਾ ਸਮਾਂ ਬੀਤ ਜਾਂਦਾ ਹੈ, ਧਰਨੇ ਮੁਜ਼ਾਹਰੇ ਹੁੰਦੇ ਹਨ, ਪਰ ਇੱਕੋ ਜਵਾਬ ਮਿਲਦਾ ਹੈ ਕਿ ਜਾਂਚ ਜਾਰੀ ਹੈ। ਲਗਾਤਾਰ ਸਿਆਸੀ ਤੇ ਹੋਰ ਬਿਆਨੀਆਂ ਕਰਦੇ ਨੇ, ਮਾਫੀ ਮੰਗ ਕੇ ਸਾਰ ਦਿੱਤਾ ਜਾਂਦਾ ਹੈ। ਹਰ ਵਾਰ ਅਜਿਹੀਆਂ ਕਾਰਵਾਈਆਂ ਹੁੰਦੀਆਂ ਨੇ, ਜਾਂਚ ਜਾਰੀ ਹੈ ਕਹਿ ਕੇ ਜਾਂ ਫਿਰ ਮਾਫੀ ਮੰਗ ਕੇ ਗੋਂਗਲੂਆਂ ਤੋਂ ਮਿੱਟੀ ਝਾੜ ਲਈ ਜਾਂਦੀ ਹੈ। ਅੱਜ ਲੋੜ ਹੈ ਕਿ ਪ੍ਰਸ਼ਾਸਨ ਦੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਸਖਤ ਰਵੱਈਆ ਅਪਣਾਏ ਅਤੇ ਗਲਤ ਬਿਆਨਬਾਜ਼ੀਆਂ ਕਰਨ ਵਾਲਿਆਂ ਅਤੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਏ ਜਾਣ ਅਤੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਫਿਲਹਾਲ ਹੁਣ ਪ੍ਰਧਾਨ ਮੰਤਰੀ ਮੋਦੀ ਅਤੇ ਇਕਬਾਲ ਸਿੰਘ ਦੇ ਬਿਆਨ ਤੇ ਸਿਆਸਤ ਗਰਮਾਈ ਹੋਈ ਹੈ। Bureau report.